ਸਭ ਤੋਂ ਪਹਿਲਾਂ ਜਦੋਂ ਕੋਈ ਕੁੜੀ, ਧੀ, ਭੈਣ ਫੀਲਡ 'ਚ ਉਤਰਦੀ ਆ ਤਾਂ ਉਹਦੇ ਕਰੈਕਟਰ ਨੂੰ ਜਸਟੀਫਾਈ ਕਰਨਾ ਸ਼ੁਰੂ ਕਰ ਦਿੰਦੇ ਨੇ, ਉਹਦੇ ਕਰੈਕਟਰ ਨੂੰ ਜੱਜ ਕਰਨਾ ਸ਼ੁਰੂ ਕਰ ਦਿੰਦੇ ਨੇ। ਮੈਂ ਸਮਾਜ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਨੂੰ ਕਿਸੇ ਨੇ ਅਧਿਕਾਰ ਦਿੱਤਾ ਹੈ ਕਰੈਕਟਰ ਦੇ ਸਰਟੀਫਿਕੇਟ ਵੰਡਣ ਦਾ? ਇੱਥੇ ਕੋਈ ਧੀ ਭੈਣ ਮਜਬੂਰੀ ਦੇ ਵਿੱਚ ਲਿਫਟ ਲੈ ਕੇ ਕਿਸੇ ਦੇ ਮਗਰ ਬੈਠ ਜਾਵੇ, ਉਹਦੀਆਂ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ। ਕੀ ਤੁਹਾਡੀ ਮਾਨਸਿਕਤਾ ਸਿਰਫ ਇਹੀ ਹੈ, ਇੱਥੇ ਹੀ ਖੜ੍ਹੀ ਹੈ? ਲੋਕ ਚੰਨ 'ਤੇ ਪਹੁੰਚ ਗਏ ਅਤੇ ਤੁਸੀਂ ਕਿੱਥੇ ਤੁਰੇ ਫਿਰਦੇ ਹੋ? ਸਮਾਜ ਦੇ ਵਿੱਚ ਤੁਰਿਆ ਨਾ ਝੰਡਾ ਲੈ ਕੇ ਤਾਂ ਇਹ ਸਮਝੋ ਕ੍ਰਾਂਤੀਕਾਰੀ ਰੂਪ ਦੇ ਵਿੱਚ ਤੁਰਿਆ। ਨਹੀਂ, ਔਰਤ ਦੀ ਕਿੱਥੇ ਤੱਕ ਜ਼ਿੰਦਗੀ ਸੀ? ਰੋਟੀ ਬਣਾਉਣ ਤੱਕ, ਘਰ ਤੱਕ, ਘਰ ਤੱਕ ਸੀਮਿਤ ਸੀ। ਪਰ ਅੱਜ ਔਰਤ ਅੱਗੇ ਵਧੀ ਹੈ ਤਾਂ ਉਹਦਾ ਸਾਥ ਦਿਓ। ਹੋ ਕੇ ਅਸੀਂ ਇੱਕ ਦੂਜੀ ਦਾ ਸਾਥ ਦੇਵਾਂਗੀਆਂ, ਫਿਰ ਇਹ ਇਕੱਲਾ ਕੀ ਮਰਦ ਇਕੱਲਾ ਸਮਾਜ ਸਾਡੇ ਬਾਰੇ ਗਲਤ ਬੋਲ ਦੇਗਾ? ਜੇ ਤੁਸੀਂ ਹੀ ਨਹੀਂ ਇੱਕ ਦੂਜੀ ਦਾ ਸਾਥ ਦਿੰਦੀਆਂ, ਇੱਕ ਦੂਜੀ ਨੂੰ ਗਲਤ ਬਰਦਾਸ਼ਤ ਕਰਦੀਆਂ, ਇੱਕ ਦੂਜੀ ਦੀ ਤਰੱਕੀ ਨੂੰ, ਫਿਰ ਇੱਕ ਦੂਜੀ ਬਾਰੇ ਗਲਤ ਬੋਲਦੀ ਹੋ, ਤਾਂ ਹੀ ਇਹ ਸਮਾਜ ਵੀ ਤੁਹਾਡੇ ਬਾਰੇ ਗਲਤ ਬੋਲਦਾ ਹੈ। ਲੋਕ ਕਈ ਕਹਿ ਦਿੰਦੇ ਨੇ ਲੀਡਰ ਬਣਦੇ ਨੇ, ਅਸੀਂ ਇਹ ਕਰਦੇ ਹਾਂ, ਉਹ ਕਰਦੇ ਹਾਂ, ਪਰ ਮੈਂ ਇੱਕ ਗੱਲ ਦੱਸਾਂ, ਲੀਡਰ ਅਸੀਂ ਪੰਜ ਸਾਲਾਂ ਲਈ ਬਣ ਜਾਂਗੇ, ਪਰ ਇੱਕ ਕਿਰਦਾਰ ਆ ਜੋ ਸਾਡਾ, ਉਹ ਸਾਰੀ ਉਮਰ ਦੇ ਲਈ ਬਣਦਾ। ਔਰਤਾਂ ਬਿਨ ਤਾਂ ਸਮਾਜ ਹੀ ਹੈ ਨਹੀਂ। ਜੇ ਇੱਕ ਔਰਤ ਆ, ਉਹ ਘਰ ਦੇ ਵਿੱਚ ਉਹਨੂੰ ਪਿਆਰ ਮਿਲਦਾ ਤਾਂ ਖਾਣਾ ਬਣਾਉਂਦੀ ਆ, ਘਰ ਸੰਸਾਰ ਸਾਂਭਦੀ ਆ। ਇੱਕ ਔਰਤ ਇੱਕ ਦੇਸ਼ ਵੀ ਸਾਂਭ ਸਕਦੀ ਆ, ਇੱਕ ਔਰਤ ਇੱਕ ਕਚਹਿਰੀ ਸਾਂਭ ਸਕਦੀ ਆ। ਕੋਈ ਜੰਮਦਾ ਕੋਈ ਆਪਣੀ ਮਾਂ ਦੇ ਢਿੱਡੋਂ ਮਾੜਾ ਨਹੀਂ ਹੁੰਦਾ, ਉਹਨੂੰ ਸਮਾਜ, ਹਾਲਾਤ ਜਾਂ ਉਹਦੀ ਕੋਈ ਮਜਬੂਰੀ ਬਣਾ ਦਿੰਦੀ ਹੈ। ਕਰਾਟੇ ਸਿੱਖਣੇ ਚਾਹੀਦੇ ਨੇ, ਸੈਲਫ ਡਿਫੈਂਸ ਸਿੱਖਣੀ ਚਾਹੀਦੀ ਆ। ਸਾਨੂੰ ਸਾਡੇ ਸਕੂਲਾਂ ਦੇ ਵਿੱਚ ਇਹ ਮਤਲਬ ਇੱਕ ਸਬਜੈਕਟ ਕੰਪਲਸਰੀ ਕਰਨਾ ਚਾਹੀਦਾ ਆ, ਜਿਹਦੇ ਵਿੱਚ ਬੱਚੀਆਂ ਨੂੰ ਸੈਲਫ ਡਿਫੈਂਸ ਸਿਖਾਈ ਜਾਵੇ। ਜੇ ਵੀ ਕੱਲ੍ਹ ਨੂੰ ਕੋਈ ਬਦਤਮੀਜ਼ ਬੰਦਾ, ਮੈਂ ਖੁਦ ਮੈਂ ਮੈਨੂੰ ਖੁਦ ਸੈਲਫ ਡਿਫੈਂਸ ਆਉਂਦੀ ਹੈ ਜੀ, ਮੈਂ ਖੁਦ ਸਿੱਖੀ ਹੈ ਇਹ ਚੀਜ਼, ਔਰ ਉਹ ਵੀ ਇਸ ਟਾਈਮ ਦੇ ਵਿੱਚ ਆ ਕੇ ਮੈਂ ਇਹ ਕਹਿੰਦੀ ਹਾਂ ਵੀ ਸਾਨੂੰ ਇਹ ਬਹੁਤ ਜ਼ਰੂਰੀ ਆ ਵੀ ਸਾਡੀ ਸਿਰਫਿਰਿਆਂ ਨਾਲ ਜਾਂ ਕਿਸੇ ਗਲਤ ਸ਼ਰਾਰਤੀ ਅਨਸਰਾਂ ਨਾਲ ਭਿੜ ਹੋਵੇ ਤਾਂ ਉੱਥੇ ਅਸੀਂ ਕੁੱਟ ਖਾ ਕੇ ਨਾ ਆਈਏ, ਕੁੱਟ ਕੇ ਆਈਏ। ਪਰ ਹਿੰਮਤ ਕਰਕੇ ਦੇਖੋ, ਦੁਨੀਆ ਵਾਲੇ ਤੱਕਣਗੇ ਸਾਨੂੰ ਪੈਰ ਦੀ ਜੁੱਤੀ ਕਹਿਣ ਵਾਲੇ ਤਾਜ ਵਾਂਗੂ ਸਿਰ 'ਤੇ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੋਤ ਕੌਰ ਮਾਂਗਟ ਅੱਜ ਸਾਰਿਆਂ ਨਾਲ ਇੱਕ ਟੋਪਿਕ 'ਤੇ ਗੱਲ ਕਰਨਾ ਚਾਹੁੰਦੀ ਸੀ, ਜੋ ਸਾਡੇ ਸਮਾਜ ਦੇ ਲਈ ਅਹਿਮ ਟੋਪਿਕ ਵੀ ਆ ਅਤੇ ਜ਼ਰੂਰੀ ਵੀ ਆ ਉਹਨਾਂ ਲਈ ਸਮਝਣਾ, ਕਿਉਂਕਿ ਸਾਨੂੰ ਹੁਣ ਆਤਮ ਵਿਸ਼ਲੇਸ਼ਣ ਦੀ ਜ਼ਰੂਰਤ ਆ, ਜੋ ਕਿ ਔਰਤਾਂ ਪ੍ਰਤੀ ਸਾਡੇ ਸਮਾਜ ਦੀ ਸੋਚ ਹੈ ਵੀ ਐਡੀ ਕੁ ਮਤਲਬ ਗਲਤ ਹੈ ਕਿ ਤੁਸੀਂ ਜੇ ਜਿੱਦਾਂ ਹੁਣ ਸਮਾਜ ਦੇ ਵਿੱਚ ਔਰਤਾਂ ਫੀਲਡ ਦੇ ਵਿੱਚ ਨੇ, ਉਹਨਾਂ ਲਈ ਸਾਡੇ ਸਮਾਜ ਦੀ ਸੋਚ ਐਡੀ ਗਲਤ ਹੈ ਵੀ ਉਹ ਔਰਤ ਨੂੰ ਜਦੋਂ ਫੀਲਡ ਦੇ ਵਿੱਚ ਆ ਜਾਂਦੀ ਆ ਤਾਂ ਉਹਨੂੰ ਪਬਲਿਕ ਪ੍ਰੋਪਰਟੀ ਸਮਝਣਾ ਸ਼ੁਰੂ ਕਰ ਦਿੰਦੇ ਨੇ। ਸੋ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਕਿ ਸਭ ਤੋਂ ਪਹਿਲਾਂ ਜਦੋਂ ਕੋਈ ਕੁੜੀ, ਧੀ, ਭੈਣ ਫੀਲਡ 'ਚ ਉਤਰਦੀ ਆ ਤਾਂ ਉਹਦੇ ਕਰੈਕਟਰ ਨੂੰ ਜਸਟੀਫਾਈ ਕਰਨਾ ਸ਼ੁਰੂ ਕਰ ਦਿੰਦੇ ਨੇ, ਉਹਦੇ ਕਰੈਕਟਰ ਨੂੰ ਜੱਜ ਕਰਨਾ ਸ਼ੁਰੂ ਕਰ ਦਿੰਦੇ ਨੇ। ਮੈਂ ਸਮਾਜ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਨੂੰ ਕਿਸੇ ਨੇ ਅਧਿਕਾਰ ਦਿੱਤਾ ਹੈ ਕਰੈਕਟਰ ਦੇ ਸਰਟੀਫਿਕੇਟ ਵੰਡਣ ਦਾ? ਠੀਕ ਹੈ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਸਾਡੀਆਂ ਧੀਆਂ ਭੈਣਾਂ I P S, I S, ਵਕੀਲ, ਮੁੱਖ ਮੰਤਰੀ ਕੀ ਨਹੀਂ ਹੈਗੀਆਂ ਅੱਜ? ਉਹ ਕੌਣ ਨੇ ਕੁੜੀਆਂ? ਉਹ ਵੀ ਇਸੇ ਸਮਾਜ ਚੋਂ ਨਿਕਲੀਆਂ ਹੋਈਆਂ ਪੜ੍ਹੀਆਂ ਲਿਖੀਆਂ ਕੁੜੀਆਂ ਨੇ। ਕਿਉਂ ਤੁਸੀਂ ਸਾਡੇ ਸਮਾਜ ਦੀ ਹਰ ਧੀ ਭੈਣ ਨੂੰ ਇੱਕੋ ਨਿਗਾਹ ਨਾਲ ਦੇਖਦੇ ਹੋ? ਇੱਥੇ ਛੋਟੀ ਅਸੀਂ ਕਹਿੰਦੇ ਹਾਂ ਕਿ ਬੱਚੇ ਬਾਹਰ ਭੱਜ ਰਹੇ ਨੇ। ਬੱਚੇ ਕਿਉਂ ਬਾਹਰ ਭੱਜ ਰਹੇ ਨੇ? ਬੱਚੇ ਸਾਡੇ ਸਮਾਜ ਦੀ ਸੋਚ ਤੋਂ ਡਰ ਕੇ ਬਾਹਰ ਭੱਜ ਰਹੇ ਨੇ। ਇੱਥੇ ਦਸ ਸਾਲਾਂ ਦਾ ਬੱਚਾ ਜਵਾਨ ਹੁੰਦਾ, ਉਹਦੀਆਂ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ। ਇੱਥੇ ਕੋਈ ਧੀ ਭੈਣ ਮਜਬੂਰੀ ਦੇ ਵਿੱਚ ਲਿਫਟ ਲੈ ਕੇ ਕਿਸੇ ਦੇ ਮਗਰ ਬੈਠ ਜਾਵੇ, ਉਹਦੀਆਂ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ। ਕੀ ਤੁਹਾਡੀ ਮਾਨਸਿਕਤਾ ਸਿਰਫ ਇਹੀ ਹੈ, ਇੱਥੇ ਹੀ ਖੜ੍ਹੀ ਹੈ? ਲੋਕ ਚੰਨ 'ਤੇ ਪਹੁੰਚ ਗਏ ਅਤੇ ਤੁਸੀਂ ਕਿੱਥੇ ਤੁਰੇ ਫਿਰਦੇ ਹੋ? ਸਿਰਫ ਇੱਕ ਮੈਂ ਉਹ ਵਰਡ ਯੂਜ਼ ਨਹੀਂ ਕਰਨਾ ਚਾਹੁੰਦੀ, ਜਿੱਥੇ ਤੁਸੀਂ ਫਿਰਦੇ ਹੋ, ਜਿੱਥੇ ਤੁਹਾਡੀ ਸੋਚ ਫਿਰਦੀ ਆ। ਐਡਾ ਵਿਹਲਾ ਕੋਈ ਨਹੀਂ ਹੁੰਦਾ, ਠੀਕ ਹੈ? ਜੇ ਕੋਈ ਸਮਾਜ ਦੇ ਵਿੱਚ ਤੁਰਿਆ ਨਾ ਝੰਡਾ ਲੈ ਕੇ, ਤਾਂ ਇਹ ਸਮਝੋ ਕ੍ਰਾਂਤੀਕਾਰੀ ਰੂਪ ਦੇ ਵਿੱਚ ਤੁਰਿਆ। ਨਹੀਂ, ਔਰਤ ਦੀ ਕਿੱਥੇ ਤੱਕ ਜ਼ਿੰਦਗੀ ਸੀ? ਰੋਟੀ ਬਣਾਉਣ ਤੱਕ, ਘਰ ਤੱਕ, ਘਰ ਤੱਕ ਸੀਮਿਤ ਸੀ। ਪਰ ਅੱਜ ਔਰਤ ਅੱਗੇ ਵਧੀ ਹੈ ਤਾਂ ਉਹਦਾ ਸਾਥ ਦਿਓ। ਅਤੇ ਮੈਂ ਇੱਕ ਬੇਨਤੀ ਆਪਣੀਆਂ ਭੈਣਾਂ ਨੂੰ ਵੀ ਕਰਨਾ ਚਾਹੁੰਦੀ ਹਾਂ ਵੀ ਇੱਕ ਦੂਜੀ ਦਾ ਸਾਥ ਦਿਓ। ਜੇ ਤੁਸੀਂ ਇੱਕ ਦੂਜੀ ਦਾ ਸਾਥ ਨਹੀਂ ਦਓਗੀਆਂ ਤਾਂ ਇਹ ਸਮਾਜ ਤੁਹਾਨੂੰ ਐਵੇਂ ਹੀ ਕੁਚਲੂਗਾ, ਐਵੇਂ ਹੀ ਤੁਹਾਡੀਆਂ ਗੱਲਾਂ ਬਣਾਊਗਾ, ਐਵੇਂ ਹੀ ਤੁਹਾਨੂੰ ਬਦਨਾਮ ਕਰੂਗਾ। ਅਤੇ ਜੇ ਤੁਸੀਂ ਬਦਨਾਮੀ ਤੋਂ ਡਰਦੀ ਹੋ ਤਾਂ ਸਾਨੂੰ ਇਕੱਠੇ ਹੋਣਾ ਪੈਣਾ ਹੈ। ਇਕੱਠੀਆਂ ਹੋ ਕੇ ਅਸੀਂ ਇੱਕ ਦੂਜੀ ਦਾ ਸਾਥ ਦੇਵਾਂਗੀਆਂ। ਫਿਰ ਇਹ ਇਕੱਲਾ ਕੀ ਮਰਦ ਇਕੱਲਾ ਸਮਾਜ ਸਾਡੇ ਬਾਰੇ ਗਲਤ ਬੋਲ ਦੇਗਾ? ਜੇ ਤੁਸੀਂ ਹੀ ਨਹੀਂ ਇੱਕ ਦੂਜੀ ਦਾ ਸਾਥ ਦਿੰਦੀਆਂ, ਇੱਕ ਦੂਜੀ ਨੂੰ ਗਲਤ ਬਰਦਾਸ਼ਤ ਕਰਦੀਆਂ, ਇੱਕ ਦੂਜੀ ਦੀ ਤਰੱਕੀ ਨੂੰ, ਫਿਰ ਇੱਕ ਦੂਜੀ ਬਾਰੇ ਗਲਤ ਬੋਲਦੀ ਹੋ, ਤਾਂ ਹੀ ਇਹ ਸਮਾਜ ਵੀ ਤੁਹਾਡੇ ਬਾਰੇ ਗਲਤ ਬੋਲਦਾ ਹੈ। ਸੋ ਇਹ ਲੱਚਰਤਾ ਨੂੰ ਛੱਡ ਕੇ, ਸਮਥਿੰਗ ਲੇਡੀਜ਼ ਨੇ ਜਿਨ੍ਹਾਂ ਨੇ ਮਤਲਬ ਹੋਊਗਾ ਜਿਨ੍ਹਾਂ ਕਰਕੇ ਵੀ ਸਾਡੇ ਚੰਗੀਆਂ ਲੇਡੀਜ਼ ਦਾ ਵੀ ਨਾਮ ਖਰਾਬ ਹੁੰਦਾ, ਉਹ ਜਿਵੇਂ ਲੱਚਰਤਾ ਵੱਲ ਪਹੁੰਚ ਗਈਆਂ ਜਾਂ ਆਪਣਾ ਰਾਹ ਭਟਕ ਚੁੱਕੀਆਂ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਤੁਸੀਂ ਆਪਣੇ ਨਿੱਜੀ ਰਿਸ਼ਤਿਆਂ ਦੇ ਆੜ ਦੇ ਵਿੱਚ ਸਾਡੇ ਭੈਣ ਭਰਾਵਾਂ ਵਰਗੇ ਪਵਿੱਤਰ ਰਿਸ਼ਤਿਆਂ ਨੂੰ ਬਦਨਾਮ ਨਾ ਕਰੋ, ਕਿਉਂਕਿ ਇਹ ਬਹੁਤ ਗਲਤ ਹੈ। ਇੱਥੇ ਤੁਸੀਂ ਕੱਟ ਜਾਓਗੀਆਂ ਆਪਣੀ ਇੰਜੋਇਮੈਂਟ ਲਈ ਸਭ ਕੁਛ, ਪਰ ਉਸ ਦਰਗਾਹ ਦੇ ਵਿੱਚ ਪਰਮਾਤਮਾ ਨੂੰ ਕੀ ਰੂਪ ਦਿਖਾਉਂਗੀਆਂ ਆਪਣਾ, ਕਿ ਤੁਸੀਂ ਕੀ ਕਰਕੇ ਆਈ ਹੋ? ਮੈਂ ਬਹੁਤ ਲੇਡੀਜ਼ ਦੇਖੀਆਂ ਨੇ ਜੋ ਆਪਣੇ ਗਲਤ ਰਿਸ਼ਤਿਆਂ ਦੇ ਲਈ ਆਪਣੇ ਭੈ ਭਰਾ ਦਾ ਨਾਮ ਦੇ ਦੇਣਗੀਆਂ, ਪਿਓ ਦਾ ਨਾਮ ਦੇ ਦੇਣਗੀਆਂ। ਇਹ ਬਹੁਤ ਗਲਤ ਆ, ਕਿਉਂਕਿ ਇਹਦੇ ਨਾਲ ਸਾਡਾ ਇੱਕ ਕਿਰਦਾਰ ਖਤਮ ਹੋ ਜਾਊਗਾ। ਆਪਣਾ ਕਿਰਦਾਰ ਬਣਾਓ। ਚਲੋ ਲੋਕ ਕਈ ਕਹਿ ਦਿੰਦੇ ਨੇ ਲੀਡਰ ਬਣਦੇ ਨੇ, ਅਸੀਂ ਇਹ ਕਰਦੇ ਹਾਂ, ਵੋ ਕਰਦੇ ਹਾਂ, ਪਰ ਮੈਂ ਇੱਕ ਗੱਲ ਦੱਸਾਂ, ਲੀਡਰ ਅਸੀਂ ਪੰਜ ਸਾਲਾਂ ਲਈ ਬਣ ਜਾਂਗੇ, ਪਰ ਇੱਕ ਕਿਰਦਾਰ ਆ ਜੋ ਸਾਡਾ, ਉਹ ਸਾਰੀ ਉਮਰ ਦੇ ਲਈ ਬਣਦਾ। ਸਭ ਤੋਂ ਪਹਿਲਾਂ ਆਪਦਾ ਕਿਰਦਾਰ ਬਣਾਓ, ਉਸ ਤੋਂ ਬਾਅਦ ਜੋ ਬਣਨਾ ਤੁਸੀਂ ਫੇਰ ਬਣੋ, ਪਰਮਾਤਮਾ ਆਪ ਹੀ ਤੁਹਾਡਾ ਸਾਥ ਦੇਵੇਗਾ। ਦੂਜੇ ਨੰਬਰ 'ਤੇ ਸਾਨੂੰ।
ਆਪਣੀ ਸੋਚ ਨੂੰ ਇੰਨਾ ਕੁ ਪੋਜ਼ੀਟਿਵ ਕਰਨਾ ਚਾਹੀਦਾ ਵੀ ਕੋਈ ਤੁਹਾਡੇ ਬਾਰੇ ਕੁਛ ਵੀ ਬੋਲੇ, ਤੁਹਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ। ਤੁਸੀਂ ਆਪਣੇ ਕੰਮ ਵੱਲ ਧਿਆਨ ਦਿਓ। ਸਮੇਂ ਦੀ ਸੋਚ, ਤੁਹਾਡਾ ਜੋ ਸਮਾਂ ਹੈ, ਤੁਹਾਡੇ ਆਪਣੀ ਆਪ ਹੀ ਤੁਹਾਡੇ ਸਾ ਨੂੰ ਚੰਨ ਨੂੰ ਸਾਫ਼ ਕਰ ਦੇਗਾ, ਤੁਹਾਡੇ ਕਿਰਦਾਰ ਨੂੰ ਸਾਫ਼ ਕਰ ਦੇਗਾ, ਤੁਹਾਡੀ ਗਵਾਹੀ ਭਰੂਗਾ। ਕਿਸੇ ਨੂੰ ਸਫਾਈਆਂ ਦੇਣ 'ਚ ਆਪਣਾ ਸਮਾਂ ਨਾ ਖਰਾਬ ਕਰਿਓ। ਬਾਕੀ ਉਹ ਕਹਿੰਦੇ ਹੁੰਦੇ ਆ ਨਾ, ਇੱਕ ਪਰਸਨ ਸਾਡੇ ਕੋਲ ਆਇਆ ਤਾਂ ਮੈਨੂੰ ਕਹਿੰਦਾ ਜੀ ਉਹ ਫਲਾਨਾ ਬੰਦਾ ਗੱਲ ਕਰਦਾ ਸੀ। ਮੈਂ ਕਿਹਾ ਜੀ ਜਿਹੜਾ ਬੰਦਾ ਗੱਲ ਕਰਦਾ ਸੀ ਉਹ ਆਪ ਕੀ ਆ? ਕਹਿੰਦਾ ਜੀ ਆਪ ਤਾਂ ਉਹ ਗੋਲੀਆਂ ਵੇਚਦਾ ਜਾਂ ਪਤਾ ਨਹੀਂ ਖਨੀ ਕੀ ਕਰਦਾ। ਮੈਂ ਕਿਹਾ ਜਿਹੜੇ ਬੰਦੇ ਦਾ ਆਪ ਕਿਰਦਾਰ ਨਹੀਂ, ਉਹ ਕਿਸੇ ਦੇ ਕਿਰਦਾਰ 'ਤੇ ਕੀ ਉਂਗਲੀ ਚੱਕੂਗਾ? ਸੋ ਉਹੀ ਬੰਦਾ ਤੁਹਾਡੇ ਕਿਰਦਾਰ ਬਾਰੇ ਬੋਲੂਗਾ ਜਿਸ ਦਾ ਆਪ ਦਾ ਕਿਰਦਾਰ ਨਹੀਂ। ਸੋ
ਗੁਰਜੋਤ ਜੀ, ਕਿੱਦਾਂ ਦੇ ਮੌਕੇ ਨੇ ਜਿਹੜੇ ਕੁੜੀਆਂ ਨੂੰ ਅੱਗੇ ਆਉਣ ਦੇ ਲਈ ਦਿੱਤੇ ਜਾ ਸਕਦੇ ਨੇ ਤੁਹਾਡੇ ਅਨੁਸਾਰ?
ਵੀਰ ਜੀ, ਹਰ ਇੱਕ ਮੌਕਾ ਹੀ ਕੁੜੀਆਂ ਨੂੰ ਅੱਗੇ ਆਉਣ ਦੇ ਲਈ ਦਿੱਤਾ ਜਾ ਸਕਦਾ। ਦੱਸੋ ਮੈਨੂੰ ਕੁੜੀਆਂ ਕਿਸ ਕੰਮ ਦੇ ਵਿੱਚ ਪਿੱਛੇ ਨੇ? ਠੀਕ ਹੈ, ਐਥਲੀਟਸ ਨੇ ਬੱਚੀਆਂ, ਠੀਕ ਹੈ, ਔਰ ਤੁਸੀਂ ਆਪ ਹੀ ਸਿਆਣੇ ਹੋ, ਪੜ੍ਹਦੀਆਂ ਨੇ, ਲਿਖਦੀਆਂ ਨੇ, ਵਧੀਆ ਤਰੀਕੇ ਨਾਲ ਨੇ ਬੱਚੀਆਂ, ਜਿਹੜੀਆਂ ਬੱਚੀਆਂ ਮਿਹਨਤ ਕਰਦੀਆਂ ਨੇ, ਪਰ ਉਹਨਾਂ ਨੂੰ ਕਿੱਥੇ ਦੱਬ ਦਿੱਤਾ ਜਾਂਦਾ ਜਦੋਂ ਉਹਨਾਂ ਦਾ ਪਰਿਵਾਰ ਡਰ ਜਾਂਦਾ। ਕਹਿੰਦੇ ਇਹ ਸੁੱਤੀਆਂ ਪਈਆਂ ਨਹੀਂ ਖਾਂਦੀਆਂ, ਲੋਕ ਇਹਨਾਂ ਦੇ ਕਰਮਾਂ ਤੋਂ ਡਰਦੇ ਨੇ। ਜਦੋਂ ਸਮਾਜ 'ਚ ਨਿਕਲਦੀਆਂ ਨੇ, ਬ ਬੱਚੀਆਂ ਪ੍ਰਤੀ ਜਾਂ ਔਰਤਾਂ ਪ੍ਰਤੀ ਸਮਾਜ ਦੀ ਗੰਦੀ ਸੋਚ, ਮਾਨਸਿਕਤਾ, ਰੇਪ ਜਾਂ ਛੇੜਛਾੜ ਜਾਂ ਕੁਛ ਵੀ ਲਾ ਲਓ, ਹਰ ਮਾਪਾ ਡਰ ਜਾਂਦਾ ਜੀ। ਪਰ ਬੱਚੀਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧਾਇਆ ਜਾ ਸਕਦਾ। ਇੱਕ ਕੁੜੀ
ਗੁਰਜੋਤ ਜੀ, ਜਿਸ ਤਰ੍ਹਾਂ ਆਖਿਆ ਜਾਂਦਾ ਕਿ ਗੁਰੂ ਸਾਹਿਬਾਨਾਂ ਨੇ ਵੀ ਔਰਤ ਨੂੰ ਗੁਰਬਾਣੀ ਦੇ ਵਿੱਚ ਵੱਡਾ ਦਰਜਾ ਦਿੱਤਾ, ਮਹਾਨਤਾ ਪ੍ਰਗਟਾਈ ਹੈ, ਅਤੇ ਫਿਰ ਲੋਕ ਜਿਸ ਤਰ੍ਹਾਂ ਕਿ ਗੁਰੂ ਸਾਹਿਬ ਨੇ ਕਿਹਾ ਹੈ ਨਾ ਵੀ ਇਹਦੇ ਪੇਟ ਦੇ ਵਿੱਚ ਤਾਂ ਰਾਜੇ ਮਹਾਰਾਜੇ ਪੈਦਾ ਹੁੰਦੇ ਨੇ, ਫਿਰ ਇਹਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਿਉਂ ਕੀਤੀ ਜਾਂਦੀ ਹੈ ਕਿ ਜਦੋਂ ਕਿ ਸਾਡੇ ਗੁਰੂਆਂ ਨੇ ਵੀ ਇਹਦੀ ਮਹਾਨਤਾ ਦੇ ਉੱਤੇ ਇਹ ਅੱਛਾ ਪ੍ਰਗਟਾ ਪ੍ਰਗਟਾਵਾ ਕੀਤਾ ਹੈਗਾ?
ਜੀ। ਇਹ ਦੇਖੋ ਜੀ, ਆਪਾਂ ਸਾਰਿਆਂ ਨੂੰ ਹੀ ਪਤਾ ਵੀ ਇਹ ਅੱਜ ਤੋਂ ਨਹੀਂ ਆ ਰਹੀ। ਔਰਤਾਂ ਪ੍ਰਤੀ ਤਾਂ ਸ਼ੁਰੂ ਤੋਂ ਹੀ ਲੋਕਾਂ ਦੀ ਮਾਨਸਿਕਤਾ ਸੀਗੀ ਜੋ ਉਹ ਮਤਲਬ ਇੱਕ ਪੁਆਇੰਟ ਨੈਗੇਟਿਵ ਹੀ ਚੱਲਦੀ ਆਈ। ਪਰ ਤੁਸੀਂ ਇਹ ਚੀਜ਼ ਦੇਖੋ ਵੀ ਆਪਾਂ ਔਰਤਾਂ ਬਿਨ ਤਾਂ ਸਮਾਜ ਹੀ ਹੈ ਨਹੀਂ। ਜੇ ਇੱਕ ਔਰਤ ਆ, ਉਹ ਘਰ ਦੇ ਵਿੱਚ ਉਹਨੂੰ ਪਿਆਰ ਮਿਲਦਾ ਤਾਂ ਖਾਣਾ ਬਣਾਉਂਦੀ ਆ, ਘਰ ਸੰਸਾਰ ਸਾਂਭਦੀ ਆ। ਇੱਕ ਔਰਤ ਇੱਕ ਦੇਸ਼ ਵੀ ਸਾਂਭ ਸਕਦੀ ਆ, ਇੱਕ ਔਰਤ ਇੱਕ ਕਚਹਿਰੀ ਸਾਂਭ ਸਕਦੀ ਆ, ਇੱਕ ਔਰਤ ਪੂਰਾ ਡਿਪਾਰਟਮੈਂਟ ਸਾਂਭ ਲੈਂਦੀ ਆ, ਤਾਂ ਔਰਤ ਕੀ ਨਹੀਂ ਕਰ ਸਕਦੀ? ਔਰਤ ਦੁਰਗਾ ਦਾ ਰੂਪ ਵੀ ਆ ਅਤੇ ਸੀਤਾ ਦਾ ਰੂਪ ਵੀ ਆ, ਔਰ ਮੈਂ ਕਹਿੰਦੀ ਹਾਂ ਹਰ ਔਰਤ ਦੇ ਵਿੱਚ ਸੀਤਾ ਏ। ਪਰ ਹਾਂ, ਉਹ ਉਹਨੂੰ ਹਾਲਾਤ, ਇਹ ਸਮਾਜ ਦੀ ਸੋਚ ਮਾੜਾ ਬਣਾ ਦਿੰਦੀ ਆ। ਇਹਦਾ ਮਤਲਬ ਇਹ ਨਹੀਂ ਕਿ ਹਰ ਔਰਤ ਮਾੜੀ ਤੁਰੀ ਫਿਰਦੀ ਆ। ਕੋਈ ਜੰਮਦਾ ਕੋਈ ਆਪਣੀ ਮਾਂ ਦੇ ਢਿੱਡੋਂ ਮਾੜਾ ਨਹੀਂ ਹੁੰਦਾ, ਉਹਨੂੰ ਸਮਾਜ, ਹਾਲਾਤ ਜਾਂ ਉਹਦੀ ਕੋਈ ਮਜਬੂਰੀ ਬਣਾ ਦਿੰਦੀ ਹੈ।
ਸੈਲਫ ਡਿਫੈਂਸ ਦੇ ਲਈ ਕੁੜੀਆਂ ਨੂੰ ਕੀ ਕਰਨਾ ਚਾਹੀਦਾ?
ਸੈਲਫ ਡਿਫੈਂਸ ਦੇ ਲਈ ਬੱਚਿਆਂ ਨੂੰ ਕਰਾਟੇ ਸਿੱਖਣੇ ਚਾਹੀਦੇ ਨੇ, ਸੈਲਫ ਡਿਫੈਂਸ ਸਿੱਖਣੀ ਚਾਹੀਦੀ ਆ। ਸਾਨੂੰ ਸਾਡੇ ਸਕੂਲਾਂ ਦੇ ਵਿੱਚ ਇਹ ਮਤਲਬ ਇੱਕ ਸਬਜੈਕਟ ਕੰਪਲਸਰੀ ਕਰਨਾ ਚਾਹੀਦਾ ਆ, ਜਿਹਦੇ ਵਿੱਚ ਬੱਚਿਆਂ ਨੂੰ ਸੈਲਫ ਡਿਫੈਂਸ ਸਿਖਾਈ ਜਾਵੇ। ਜੇ ਵੀ ਕੱਲ੍ਹ ਨੂੰ ਕੋਈ ਬਦਤਮੀਜ਼ ਬੰਦਾ, ਮੈਂ ਖੁਦ ਮੈਂ ਮੈਨੂੰ ਖੁਦ ਸੈਲਫ ਡਿਫੈਂਸ ਆਉਂਦੀ ਹੈ ਜੀ, ਮੈਂ ਖੁਦ ਸਿੱਖੀ ਹੈ ਇਹ ਚੀਜ਼, ਔਰ ਉਹ ਵੀ ਇਸ ਟਾਈਮ ਦੇ ਵਿੱਚ ਆ ਕੇ ਮੈਂ ਇਹ ਕਹਿੰਦੀ ਹਾਂ ਵੀ ਸਾਨੂੰ ਇਹ ਬਹੁਤ ਜ਼ਰੂਰੀ ਆ ਵੀ ਜੇ ਕਿਤੇ ਦੋ ਸਾਡੀ ਸਿਰ ਫਿਰਿਆਂ ਨਾਲ ਜਾਂ ਕਿਸੇ ਗਲਤ ਸ਼ਰਾਰਤੀ ਅਨਸਰਾਂ ਨਾਲ ਭਿੜ ਹੋਵੇ ਤਾਂ ਉੱਥੇ ਅਸੀਂ ਕੁੱਟ ਖਾ ਕੇ ਨਾ ਆਈਏ, ਕੁੱਟ ਕੇ ਆਈਏ।
ਇਸ ਮਾਧਿਅਮ ਰਾਹੀਂ ਅਖੀਰ ਦੇ ਵਿੱਚ ਆਪਣੀਆਂ ਬੇਟੀਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਬੇਟੀਆਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੂੰਗੀ ਵੀ ਦੇਖੋ, ਸਾਨੂੰ ਪਰਮਾਤਮਾ ਨੇ ਸਭ ਤੋਂ ਉੱਤੇ ਰੂ ਮਤਲਬ ਮੰਨਿਆ ਵਾ ਵੀ ਨਾਰੀ ਸਭ ਤੋਂ ਸਰਬ ਸ਼੍ਰੇਸ਼ਟ ਆ, ਠੀਕ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਅਤੇ ਤੁਸੀਂ ਕਦੇ ਵੀ ਕਿਸੇ ਤੋਂ ਡਰ ਕੇ ਆਪਣੀ ਜ਼ਿੰਦਗੀ ਨਹੀਂ ਬੇਕਾਰ ਕਰਨੀ, ਆਪਣਾ ਅੱਗੇ ਵਧੋ। ਸਮਾਜ ਦੀ ਨਿੰਦਾ ਤੋਂ ਨਹੀਂ ਡਰਨਾ, ਸਮਾਜ ਦੀ ਇਹ ਸਰਟੀਫਿਕੇਟ ਦੇਣ ਤੋਂ ਨਹੀਂ ਡਰਨਾ, ਅੱਗੇ ਵਧੋ, ਆਪਣੇ ਮੁਕਾਮ 'ਤੇ ਬੈਠੋ। ਜਿੱਦਣ ਤੁਸੀਂ ਆਪਣੇ ਮੁਕਾਮ 'ਤੇ ਬੈਠ ਗਈਆਂ ਤਾਂ ਇਹ ਦੇਖਿਓ ਵੀ ਇਹੀ ਉਹ ਲੋਕ ਹੋਣਗੇ ਜਿਹੜੇ ਤੁਹਾਡੇ ਲਈ ਤਾੜੀਆਂ ਮਾਰਨਗੇ। ਇੱਕ ਵਾਰ ਹਿੰਮਤ ਕਰਕੇ ਦੇਖੋ, ਦੁਨੀਆ ਵਾਲੇ ਤੱਕਣਗੇ ਸਾਨੂੰ ਪੈਰ ਦੀ ਜੁੱਤੀ ਕਹਿਣ ਵਾਲੇ ਤਾਜ ਵਾਂਗੂ ਸਿਰ 'ਤੇ ਰੱਖਣਗੇ।